ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਦੀ ਦਹੀਂ ਵਾਲੀ ਸਬਜ਼ੀ। ਇਹ ਲਿਆ ਮੈਂ ਦਹੀਂ ਦੋ ਕੌਲੀਆਂ ਤੇ ਲੂਣ, ਮਿਰਚ, ਹਲਦੀ, ਮਸਾਲਾ। ਤੇ ਇਹ ਮੈਂ ਪਿਆਜ਼ ਭੁੰਨ ਰਹੀ ਹਾਂ ਤੇ ਇਹਨੂੰ ਭੁੰਨ ਕੇ ਨਾ ਜਦੋਂ ਥੋੜ੍ਹੇ ਜਿਹੇ ਬਰਾਊਨ ਹੋਏ 'ਚ ਪਾਣੀ ਸੁੱਕ ਗਿਆ ਤੇ ਉਸ ਤੋਂ ਬਾਅਦ ਮੈਂ ਇਹ 'ਚ ਤੇਲ ਪਾਉਂਗੀ। ਇਹਦੇ ਲਈ ਮੈਂ ਆਲੂ ਉਬਾਲ ਕੇ ਰੱਖੇ ਹੋਏ ਨੇ। ਉਬਲੇ ਹੋਏ ਆਲੂਆਂ ਤੇ ਦਹੀਂ ਮਿਲਾ ਕੇ ਬਹੁਤ ਟੇਸਟੀ ਦਾਲ ਤਿਆਰ ਹੋਊਗੀ ਆਲੂਆਂ ਦੀ ਤਰੀ ਵਾਲੀ। ਹੁਣ ਮੈਂ ਪਿਆਜ਼ ਵਿੱਚ ਤੇਲ ਪਾ ਲਿਆ। ਪਿਆਜ਼ ਹੁਣ ਭੁੱਜ ਗਏ ਨੇ। ਮੈਂ ਹਲਕੇ ਜਿਹੇ ਰੱਖਦੀ ਹੁੰਦੀ ਹਾਂ, ਜ਼ਿਆਦਾ ਨਹੀਂ ਰੋਸਟਡ ਕਰਦੀ ਪਿਆਜ਼ ਨੂੰ। ਤੇ ਹੁਣ ਹਲਦੀ ਮਸਾਲਾ ਵਿੱਚ ਪਾਉਂਦੇ ਹਾਂ। ਹੁਣ ਇਹਦੇ ਵਿੱਚ ਮੈਂ ਉਬਲੇ ਹੋਏ ਆਲੂ ਪਾਉਣੀ ਆ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਮਿਲਾਉਣੀ ਆ ਪਹਿਲਾਂ। ਪਾਣੀ ਥੋੜ੍ਹਾ ਜਿਹਾ ਹੀ ਮਿਲਾਉਣਾ ਵਾ ਇਹਦੇ 'ਚ, ਜ਼ਿਆਦਾ ਨਹੀਂ ਮਿਲਾਉਣਾ। ਤੇ ਹੁਣ ਮੈਂ ਇਹਦੇ ਵਿੱਚ ਪਾਉਣੀ ਆ ਦਹੀਂ। ਹੁਣ ਮੈਂ ਇਹਦੇ ਵਿੱਚ ਮਿਲਾਤਾ ਦਹੀਂ ਜੀ। ਬਸ ਥੋੜ੍ਹੀ ਜਿਹੀ ਦੋ ਕੁ ਉਬਾਲੀਆਂ ਆਉਣ ਨਾਲ ਇਹਨੇ ਬਣ ਕੇ ਤਿਆਰ ਹੋ ਜਾਣਾ। ਤੁਸੀਂ ਦੇਖ ਸਕਦੇ ਹੋ ਰਿੱਝ ਕੇ ਕਿੰਨੀ ਵਧੀਆ ਤਿਆਰ ਹੋ ਗਈ, ਕਲਰ ਕਿੰਨਾ ਵਧੀਆ ਬਣਿਆ। ਤੁਸੀਂ ਦੇਖ ਸਕਦੇ ਹੋ ਜੀ, ਸਬਜ਼ੀ ਬਣ ਕੇ ਤਿਆਰ ਹੋ ਗਈ। ਮਿਲਾਂਗੇ ਜੀ ਅਗਲੀ ਵੀਡੀਓ ਵਿੱਚ।